ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਵਿੱਚ ਛੱਬੀ ਸਤਾਈ ਜੁਲਾਈ ਦੋ ਦਿਨਾਂ ਦੇ ਵਿੱਚ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ। ਦੁਬਾਰਾ ਤੋਂ ਫਿਰ ਮੌਸਮ ਐਕਟੀਵੇਟ ਹੁੰਦਾ ਦਿਖਾਈ ਦੇ ਰਿਹਾ। ਮੌਸਮ ਵਿਭਾਗ ਦੇ ਅਲਰਟ ਜੋ ਲਗਾਤਾਰ ਫੇਲ ਹੋ ਰਹੇ ਸੀ, ਉਹ ਹੁਣ ਕਿਤੇ ਨਾ ਕਿਤੇ ਮੁੜ ਕੇ ਰਸਤੇ ਤੇ ਆਉਂਦੇ, ਟਰੈਕ ਤੇ ਆਉਂਦੇ ਦਿਖਾਈ ਦੇ ਰਹੇ ਨੇ। ਹਲਕੇ ਫੁਲਕੇ ਹੁਣ ਜਿਹੜੇ ਅਲਰਟ ਨੇ ਉਹ ਲਗਭਗ ਕਰੰਟ ਮੌਸਮ ਦੇ ਨਾਲ ਮਿਲਦੇ ਹੋਏ ਦਿਖਾਈ ਦੇ ਰਹੇ ਨੇ। ਅਗਰ ਗੱਲ ਕਰੀਏ ਜੀ ਅੱਜ ਆਪਾਂ ਅੱਜ ਦੇ ਦਿਨ ਦੀ, ਜਾਣੀ ਕਿ ਛੱਬੀ ਜੁਲਾਈ ਦੋ ਹਜ਼ਾਰ ਚੌਵੀ ਦੀ, ਤਾਂ ਤੁਸੀਂ ਦੇਖ ਸਕਦੇ ਹੋ ਕਿ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈਆਂ ਪੰਜਾਬ ਦੇ ਵਿੱਚ ਬਣਦੀਆਂ ਦਿਖਾਈ ਦੇ ਰਹੀਆਂ ਨੇ, ਜਿਹਦੇ ਵਿੱਚ ਖਾਸ ਕਰਕੇ ਤੁਸੀਂ ਦੇਖ ਸਕਦੇ ਹੋ ਹਿਮਾਚਲ ਤੋਂ ਆਉਂਦੀ ਬੱਦਲਵਾਈ, ਜੋ ਕਿ ਕਰੰਟਲੀ ਆਪਾਂ ਗੱਲ ਕਰੀਏ ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ ਇਸ ਇਲਾਕੇ ਵਿੱਚ ਬਣਦੀ ਦਿਖਾਈ ਦੇ ਰਹੀ ਹੈ, ਜੋ ਕਿ ਹੌਲੀ ਹੌਲੀ ਸਵੇਰ ਦੇ ਵੇਲੇ ਆਪਾਂ ਗੱਲ ਕਰ ਲਈਏ ਤਾਂ ਰੂਪਨਗਰ ਜ਼ਿਲ੍ਹਾ, ਫਤਿਹਗੜ੍ਹ ਸਾਹਿਬ ਜ਼ਿਲ੍ਹਾ, ਪਟਿਆਲੇ ਦਾ ਕੁਛ ਹਿੱਸਾ ਇਹਦੇ ਵਿੱਚ ਐਕਟੀਵੇਟ ਹੁੰਦੀ ਦਿਖਾਈ ਦੇ ਰਹੀ ਹੈ ਅਤੇ ਹੌਲੀ ਹੌਲੀ ਇਹ ਸਿਸਟਮ ਜਿਹੜੇ ਨੇ ਦੁਆਬੇ ਦੀ ਬੈਲਟ ਨੂੰ ਕਵਰ ਕਰਨਗੇ ਅਤੇ ਸਵੇਰ ਦੇ ਵੇਲੇ ਇਸ ਇਲਾਕੇ ਦੇ ਵਿੱਚ ਮੀਂਹਾਂ ਦੀਆਂ ਤੁਸੀਂ ਦੇਖ ਸਕਦੇ ਹੋ ਕਿ ਗਤੀਵਿਧੀਆਂ ਹੁੰਦੀਆਂ ਦਿਖਾਈ ਦੇਣਗੀਆਂ ਲਗਭਗ ਦਸ ਗਿਆਰਾਂ ਵਜੇ ਤੱਕ। ਬਾਕੀ ਗੱਲ ਕਰ ਲਈਏ ਤਾਂ ਅੱਜ ਛੱਬੀ ਤਰੀਕ ਨੂੰ ਬਾਕੀ ਕਿਸੇ ਇਲਾਕੇ ਦੇ ਵਿੱਚ ਦੁਆਬੇ ਤੋਂ ਇਲਾਵਾ ਮਾਝੇ ਮਾਲਵੇ ਵਿੱਚ ਵੱਡੀਆਂ ਖਬਰਾਂ ਮੀਂਹਾਂ ਦੀ ਦਿਖਾਈ ਨਹੀਂ ਦੇ ਰਹੀਆਂ। ਪਰ ਆਪਾਂ ਗੱਲ ਕਰ ਲਈਏ ਤਾਂ ਸਤਾਈ ਤਰੀਕ ਨੂੰ ਵੱਡੇ ਅਲਰਟ ਜਾਰੀ ਹੋਏ ਨੇ, ਮੀਂਹ ਦੇ ਯੈਲੋ ਅਲਰਟ ਜਾਰੀ ਹੋਏ ਨੇ। ਉਹ ਅਲਰਟ ਦੇਖ ਲੈਂਦੇ ਕੀ ਕਹਿ ਰਹੇ ਨੇ ਜੀ। ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਜੀ, ਛੱਬੀ ਸਤਾਈ ਪੱਚੀ ਤਰੀਕ ਲੰਘ ਚੁੱਕੀ ਹੈ। ਛੱਬੀ ਦੀ ਗੱਲ ਕਰੀਏ ਤਾਂ ਹਲਕੇ ਤੋਂ ਦਰਮਿਆਨੇ ਮੀਂਹ ਦੀ ਉਮੀਦ ਹੈ ਜੀ ਅੱਜ। ਪਰ ਅਗਰ ਗੱਲ ਕਰ ਲਈਏ ਕਿਸੇ ਤਰੀਕੇ ਦੇ ਅਲਰਟ ਦੀ ਤਾਂ ਛੱਬੀ ਤਰੀਕ ਤੋਂ ਲੈ ਕੇ ਸਤਾਈ ਤਰੀਕ ਤੱਕ ਪੰਜਾਬ ਦੇ ਵਿੱਚ ਕੋਈ ਵੱਡਾ ਅਲਰਟ ਜਾਰੀ ਨਹੀਂ ਹੋਇਆ, ਪਰ ਹਰਿਆਣੇ ਵਿੱਚ ਬਹੁਤ ਵਧੀਆ ਮੀਂਹ ਦੇ ਅਲਰਟ ਜਾਰੀ ਹੋਏ ਨੇ ਛੱਬੀ ਤਰੀਕ ਨੂੰ। ਸਤਾਈ ਤਰੀਕ ਦੀ ਗੱਲ ਕਰੀਏ ਤਾਂ ਯੈਲੋ ਅਲਰਟ ਪੰਜਾਬ ਅਤੇ ਹਰਿਆਣਾ ਦੋਹਾਂ ਸਟੇਟਾਂ ਵਿੱਚ ਜਾਰੀ ਹੋ ਚੁੱਕਿਆ, ਜਿਸ ਤੋਂ ਕਿ ਸਾਫ਼ ਦਿਖਾਈ ਦੇ ਰਿਹਾ ਕਿ ਆਉਂਦੇ ਇੱਕ ਦਿਨ ਦੇ ਵਿੱਚ ਆਪਾਂ ਯਾਨੀ ਕਿ ਛੱਬੀ ਅਤੇ ਸਤਾਈ ਦਿਨਾਂ ਤਰੀਕ ਦੇ ਵਿਚਕਾਰ ਦੁਬਾਰਾ ਤੋਂ ਮੀਂਹਾਂ ਦੀ ਇੱਕ ਦੁਬਾਰਾ ਤੋਂ ਆਮਦ ਹੁੰਦੀ ਦਿਖਾਈ ਦੇ ਰਹੀ ਹੈ ਜੀ ਪੰਜਾਬ, ਹਰਿਆਣਾ ਤੇ ਉੱਤਰੀ ਭਾਰਤ ਵਿੱਚ, ਜੋ ਕਿ ਇੱਕ ਚੰਗੀ ਖਬਰ ਹੈ। ਮੌਸਮ ਦੇ ਵਿੱਚ ਹੁਮਸ ਗਰਮੀ ਨੇ ਬਹੁਤ ਅੰਤ ਅੰਕ ਮਚਾ ਰੱਖਿਆ, ਜਿਸ ਤੋਂ ਕਿ ਛੁਟਕਾਰਾ ਆਉਂਦੇ ਦਿਨਾਂ ਦੇ ਵਿੱਚ ਮਿਲਦਾ ਦਿਖਾਈ ਦੇ ਰਿਹਾ ਹੈ। ਤੇ ਇਹ ਸੀ ਨਵੀਂ ਅਪਡੇਟ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ। ਛੋਟਾ ਜਿਹਾ ਸੁਨੇਹਾ ਹੈ ਜੀ, ਚੈਨਲ ਤੇ ਨਵੇਂ ਹੋ, ਵੀਡੀਓ ਚੰਗੀ ਲੱਗਦੀ ਹੈ, ਚੈਨਲ ਸਬਸਕ੍ਰਾਈਬ ਕਰ ਰੱਖਿਆ, ਪਰ ਤੁਸੀਂ ਹਜੇ ਤੱਕ ਬਰਸਾਤ ਦੇ ਮੌਸਮ ਦੇ ਵਿੱਚ ਕੋਈ ਬੂਟਾ ਨਹੀਂ ਲਗਾਇਆ ਤਾਂ ਇੱਕ ਬੂਟਾ ਜ਼ਰੂਰ ਲਗਾਇਓ, ਫਲ ਵਾਲਾ ਹੋਵੇ, ਛਾਂ ਵਾਲਾ ਹੋਵੇ ਜਾਂ ਫਿਰ ਡੈਕੋਰੇਸ਼ਨ ਵਾਲਾ ਹੋਵੇ, ਘਰ ਦੇ ਵਿੱਚ ਜ਼ਰੂਰ ਲਗਾਇਓ ਜੀ। ਹੋ ਸਕੇ ਕਿਸੇ ਖੇਤ ਵਿੱਚ, ਸੁੰਨੀ ਜਗ੍ਹਾ ਦੇ ਵਿੱਚ, ਕਿਸੇ ਗਰਾਊਂਡ ਪਾਰਕ ਦੇ ਵਿੱਚ ਬੂਟਾ ਲਗਾ ਕੇ ਵਾਤਾਵਰਨ ਨੂੰ ਬਚਾਉਣ ਦੀ ਹੋਂਦ ਵਿੱਚ ਆਪਣਾ ਇੱਕ ਛੋਟਾ ਜਿਹਾ ਯੋਗਦਾਨ ਪਾਇਓ, ਠੀਕ ਹੈ। ਇੱਕ ਕਿਸੇ ਤਰੀਕੇ ਦੀ ਯਾਦਗਾਰ ਰਹੇਗੀ ਤੁਹਾਡੀ ਵੀ। ਅਤੇ ਬਾਕੀ ਜੋ ਵੀ ਨਵੀਂ ਅਪਡੇਟ ਹੋਣਗੇ ਚੈਨਲ 'ਤੇ ਵੀਡੀਓ ਆ ਜਾਵੇਗੀ। ਉਦੋਂ ਤੱਕ ਬਣੇ ਰਹੋ ਚੈਨਲ ਯੂਟਿਊਬ ਵਾਲੇ ਫਾਰਮਰ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।